ਇੱਕੀ ਸਾਲ ਦੇ ਨਿਲੇਸ਼ ਨੇ ਪਹਿਲਾਂ ਚਾਕੂ ਨਾਲ ਆਪਣੀ ਮਾਂ ਤੇ ਹਮਲਾ ਕੀਤਾ। ਜਦੋਂ ਉਸ ਦੀ ਮਾਂ ਨੇ ਖੁਦ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਤਾਂ ਉਸ ਨੇ ਇਸ ਤੋਂ ਬਾਅਦ ਕੰਬਲ ਨਾਲ ਗਲਾ ਘੁੱਟ ਕੇ ਮਾਰ ਦਿੱਤਾ। ਅਤੇ ਇੰਨਾ ਹੀ ਨਹੀਂ, ਇਸ ਤੋਂ ਬਾਅਦ ਨਿਲੇਸ਼ ਨੇ Instagram ਤੇ ਪੋਸਟ ਅਪਲੋਡ ਕਰਕੇ ਦੱਸਿਆ ਕਿ ਮੈਂ ਆਪਣੀ ਮਾਂ ਨੂੰ ਮਾਰ ਦਿੱਤਾ ਹੈ ਅਤੇ Instagram ਦੇ ਕੈਪਸ਼ਨ ਵਿੱਚ ਲਿਖਿਆ, ਸੌਰੀ ਮੌਮ, ਮੈਂ ਤੈਨੂੰ ਬਹੁਤ ਯਾਦ ਕਰਾਂਗਾ। ਇਸ ਤੋਂ ਬਾਅਦ ਪੁਲਿਸ ਨੇ ਉਸ ਨੂੰ ਆਪਣੇ ਘਰ ਦੇ ਪਾਰਕ ਕੋਲੋਂ ਗ੍ਰਿਫਤਾਰ ਕਰ ਲਿਆ। ਪਰ ਇੱਕ ਹੋਰ ਸ਼ਰਮਨਾਕ ਗੱਲ ਇਹ ਸਾਹਮਣੇ ਆਈ ਕਿ ਮ੍ਰਿਤਕ ਜੋਤੀ ਭੈਣ ਦੇ ਗੁਜ਼ਰ ਜਾਣ ਤੋਂ ਬਾਅਦ ਉਹਨਾਂ ਦੇ ਤਲਾਕਸ਼ੁਦਾ ਪਤੀ ਅਤੇ ਬਾਕੀ ਦੋ ਹੋਰ ਬੱਚਿਆਂ ਨੇ ਆਪਣੀ ਮਾਂ ਦੀ ਡੈੱਡ ਬੋਡੀ ਲੈਣ ਤੋਂ ਮਨਾ ਕਰ ਦਿੱਤਾ ਅਤੇ ਪੁਲਿਸ ਨੇ ਉਹਨਾਂ ਦਾ ਅੰਤਿਮ ਸੰਸਕਾਰ ਕਰਕੇ ਇਨਸਾਨੀਅਤ ਦਿਖਾਈ। ਅੜਤਾਲੀ ਸਾਲ ਦੀ ਜੋਤੀ ਭੈਣ ਕੋਲ ਉਹਨਾਂ ਦੇ ਬੇਟੇ ਨਿਲੇਸ਼ ਤੋਂ ਇਲਾਵਾ ਕੋਈ ਨਹੀਂ ਸੀ ਰਹਿੰਦਾ, ਕਿਉਂਕਿ ਵੀਹ ਸਾਲ ਪਹਿਲਾਂ ਉਹਨਾਂ ਦਾ ਪਤੀ ਉਹਨਾਂ ਨੂੰ ਛੱਡ ਕੇ ਚਲਾ ਗਿਆ ਸੀ ਅਤੇ ਉਹਨਾਂ ਦੇ ਬਾਕੀ ਦੋ ਬੱਚਿਆਂ ਨੇ ਵੀ ਉਹਨਾਂ ਨਾਲ ਸੰਬੰਧ ਤੋੜ ਲਏ ਸਨ। ਜਾਂਚ ਵਿੱਚ ਆਂਢ ਗੁਆਂਢ ਤੋਂ ਪਤਾ ਲੱਗਿਆ ਕਿ ਉਹਨਾਂ ਨੂੰ ਗੰਭੀਰ ਮਾਨਸਿਕ ਸਿਹਤ ਸਮੱਸਿਆਵਾਂ ਸਨ ਅਤੇ ਬੀਤੇ ਇੱਕ ਮਹੀਨੇ ਤੇ ਉਹਨਾਂ ਨੇ ਦਵਾਈ ਲੈਣਾ ਵੀ ਬੰਦ ਕਰ ਦਿੱਤਾ ਸੀ। ਕਿਸੇ ਨੇ ਨਹੀਂ ਸੋਚਿਆ ਸੀ ਕਿ ਨਿਲੇਸ਼ ਅਤੇ ਉਸ ਦੀ ਮਾਂ ਦੇ ਅਕਸਰ ਹੁੰਦੇ ਝਗੜੇ ਇਸ ਅੰਜਾਮ ਤੱਕ ਪਹੁੰਚ ਜਾਣਗੇ।